ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Maharaja Ranjit Singh ਬਾਰੇ ਆਪਾਂ ਵਿਚਾਰ ਕਰਦੇ ਆ ਰਹੇ ਹਾਂ। ਅਗਲੇ ਟੌਪਿਕ ਦੇ ਵਿੱਚ ਜੋ ਤੁਹਾਡੇ ਨਾਲ ਮੈਂ ਸਾਂਝਾ ਕਰ ਰਿਹਾ ਵਿਚਾਰ, ਉਹ ਹੈ Maharaja Ranjit Singh ਅੰਗਰੇਜ਼ਾਂ, ਮੁਸਲਮਾਨਾਂ ਅਤੇ ਹਿੰਦੂ ਵਿਦਵਾਨਾਂ ਦੀਆਂ ਨਜ਼ਰਾਂ ਵਿੱਚ ਕਿਹੋ ਜਿਹਾ ਸੀ। ਜਿਹੜੇ ਉਸ ਸਮੇਂ ਦੇ ਚੋਟੀ ਦੇ ਵਿਦਵਾਨ ਸਨ, ਉਹਨਾਂ ਨੇ Maharaja Ranjit Singh ਬਾਰੇ ਕੀ ਲਿਖਿਆ, ਉਹ ਸੰਖੇਪ ਤੌਰ 'ਤੇ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਪਹਿਲੀ ਗੱਲ ਹੈ, ਜਿਹੜਾ Maharaja Ranjit Singh ਦਾ ਸਮਾਂ ਸੀ, ਉਹਨੂੰ ਆਪਾਂ ਅੱਜ ਦੇ ਹਾਲਾਤ ਦੇ ਨਾਲ ਜੋੜ ਕੇ ਮਿਲਾ ਕੇ ਨਾ ਵੇਖੀਏ। ਉਦੋਂ ਲੋਕਤੰਤਰ ਨਹੀਂ ਸੀ, ਉਦੋਂ ਚੋਣ ਸਿਸਟਮ ਨਹੀਂ ਸੀ, ਉਦੋਂ ਵਿੱਦਿਆ ਨਹੀਂ ਸੀ, ਸੰਚਾਰ ਸਾਧਨ ਨਹੀਂ ਸਨ, ਆਵਾਜਾਈ ਦੇ ਸਾਧਨ ਨਹੀਂ ਸਨ, ਕੋਈ ਲਿਖਤੀ ਕਾਨੂੰਨ ਸੰਵਿਧਾਨ ਨਹੀਂ ਸੀ। ਆਪਣੇ ਏਸ਼ੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਹੀ ਕੋਈ ਲਿਖਤੀ ਸੰਵਿਧਾਨ ਨਹੀਂ ਸੀ। ਇੱਥੋਂ ਤੱਕ ਜਿਹੜੀਆਂ ਧਾਰਮਿਕ ਪੁਸਤਕਾਂ ਹਿੰਦੂ ਸਮਾਜ ਦੇ ਵਿੱਚ ਮਨੂ ਸਿਮਰਤੀ ਉਹਨਾਂ ਦਾ ਸੰਵਿਧਾਨ ਸੀ ਅਤੇ ਮੁਸਲਮਾਨਾਂ ਦੇ ਵਿੱਚ ਕੁਰਾਨ ਉਹਨਾਂ ਦਾ ਸੰਵਿਧਾਨ ਸੀ, ਅਤੇ ਉਹ ਆਪੋ ਆਪਣੀਆਂ ਧਰਮ ਪੋਥੀਆਂ ਨੂੰ ਸਨਮੁਖ ਰੱਖ ਕੇ ਆਪਣੇ ਵਿਰੋਧੀ ਨੂੰ ਸਜ਼ਾ ਦਿੰਦੇ ਸਨ ਜਾਂ ਕਿਸੇ ਨੂੰ ਸਨਮਾਨ ਦਿੰਦੇ ਸਨ। ਹੋਰ ਕੋਈ ਸੰਵਿਧਾਨ ਹੈ ਨਹੀਂ ਸੀ ਉਹਨਾਂ ਜ਼ਮਾਨਿਆਂ 'ਚ। ਅੱਜ ਬਹੁਤ ਕੁਝ ਬਦਲ ਗਿਆ ਅਤੇ ਅੱਜ ਆਪਾਂ ਜੋ ਇਨਸਾਨ ਅਕਲਮੰਦ ਗਿਆਨਵਾਨ ਹਾਂ ਅਤੇ ਜੇ ਉਸ ਢੰਗ ਨਾਲ ਸੋਚਣ ਲੱਗੇ ਹਾਂ, ਇਹ ਹੌਲੀ ਹੌਲੀ ਵਿਕਾਸ ਹੋਇਆ, ਪੌੜੀ ਦਰ ਪੌੜੀ ਅੱਗੇ ਵਧੇ ਹਾਂ ਅਤੇ Maharaja Ranjit Singh ਵਰਗੇ ਯੋਧਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਸਾਨੂੰ ਟਿਕ ਕੇ ਸਹਿਜ ਦੇ ਨਾਲ ਜਾਨ ਬਚਾਉਣ ਦਾ ਡਰ ਸੀ ਜਿਹੜਾ ਮਨ ਚੋਂ ਕੱਢ ਕੇ ਉਹ ਸਾਨੂੰ ਸਮਾਂ ਮੁਹੱਈਆ ਕਰਵਾਇਆ ਅਤੇ ਅਸੀਂ ਥੋੜ੍ਹੇ ਬਹੁਤੇ ਅੱਗੇ ਵੱਧ ਗਏ ਅਤੇ ਬਾਅਦ ਦੇ ਵਿੱਚ ਹੋਰ ਵਿਕਾਸ ਹੁੰਦਾ ਗਿਆ। ਅਤੇ ਜਿਹੜੇ ਵਿਦੇਸ਼ੀ ਵਿਦਵਾਨ ਨੇ, ਉਹਨਾਂ ਨੇ ਗੁਰੂ ਸਾਹਿਬ Maharaja Ranjit Singh ਬਾਰੇ ਕੀ ਲਿਖਿਆ, ਉਹ ਲਿਖਦੇ ਨੇ ਕਨਿੰਗਮ ਦੇ ਸ਼ਬਦਾਂ ਵਿੱਚ, ਰਣਜੀਤ ਸਿੰਘ ਨੂੰ ਪੰਜਾਬ ਅਧੋਗਤੀ ਵੱਲ ਜਾ ਰਿਹਾ ਮਿਲਿਆ, ਜੋ ਮਿਸਲਦਾਰਾਂ ਦੀ ਆਪਸੀ ਫੁੱਟ ਦਾ ਸ਼ਿਕਾਰ ਹੋ ਰਿਹਾ ਸੀ। ਅਫਗਾਨਾਂ ਦਾ ਲਤਾੜਿਆ, ਮਰਹੱਟਿਆਂ ਦਾ ਦਬਕਾਇਆ, ਫਿਰੰਗੀਆਂ ਦੀ ਸ਼ਰਨ ਵਿੱਚ ਜਾਣ ਹੀ ਵਾਲਾ ਸੀ ਕਿ ਰਣਜੀਤ ਸਿੰਘ ਦੀ ਸਿਆਣਪ ਨੇ ਇਸ ਨੂੰ ਬਚਾ ਲਿਆ। ਸਾਰੀਆਂ ਖਿੰਡੀਆਂ ਹੋਈਆਂ ਤਾਕਤਾਂ ਨੂੰ ਜੋੜ ਕੇ ਇੱਕ ਸਨਮਾਨਯੋਗ ਬਾਦਸ਼ਾਹਤ ਵਿੱਚ ਬਦਲ ਦਿੱਤਾ। ਇਹ ਸ਼ਕਤੀਸ਼ਾਲੀ ਰਾਜ ਦੇਸ਼ ਦੀ ਲੰਬਾਈ ਚੌੜਾਈ ਇੱਕ ਲੱਖ ਪੰਤਾਲੀ ਹਜ਼ਾਰ ਵਰਗ ਮੁਰੱਬਾ ਮੀਲ ਸੀ। ਇਸ ਦੇਸ਼ ਦੀ ਸਾਲਾਨਾ ਆਮਦਨ ਤਿੰਨ ਕਰੋੜ ਬਵੰਜਾ ਲੱਖ ਪਝੱਤਰ ਹਜ਼ਾਰ ਰੁਪਈਆ ਸੀ ਉਹਨਾਂ ਜ਼ਮਾਨਿਆਂ 'ਚ। ਜਿਸ ਸਮੇਂ ਰਣਜੀਤ ਸਿੰਘ ਦੀ ਮੌਤ ਹੋਈ, ਉਸ ਸਮੇਂ ਫੌਜ ਦੀ ਗਿਣਤੀ ਇੱਕ ਲੱਖ ਪੰਝੀ ਹਜ਼ਾਰ ਅੱਠ ਸੌ ਜਵਾਨ ਸੀ। ਤਿੰਨ ਸੌ ਚੁਰਾਸੀ ਵੱਡੀਆਂ ਤੋਪਾਂ, ਚਾਰ ਸੌ ਅੱਸੀ ਛੋਟੀਆਂ ਤੋਪਾਂ, ਸੱਠ ਹਜ਼ਾਰ ਘੋੜੇ ਸਨ। ਖਜ਼ਾਨੇ ਵਿੱਚ ਅੱਠ ਕਰੋੜ ਰੁਪਈਆ ਨਗਦ ਤੇ ਅੱਸੀ ਕਰੋੜ ਦੇ ਹੀਰੇ ਪਏ ਸਨ। ਅੱਗੋਂ ਅਲੈਗਜ਼ੈਂਡਰ ਬਰਨਜ਼ ਕੀ ਲਿਖਦਾ ਹੈ? ਮੈਂ ਕਿਸੇ ਇਨਸਾਨ ਤੋਂ ਇੰਨਾ ਪ੍ਰਭਾਵਿਤ ਨਹੀਂ ਹੋਇਆ ਜਿੰਨਾ ਰਣਜੀਤ ਸਿੰਘ ਤੋਂ। ਰਣਜੀਤ ਸਿੰਘ ਆਪਣੀ ਸ਼ਕਤੀ ਅਜਿਹੀ ਕਾਬਲੀਅਤ ਨਾਲ ਵਰਤਦਾ ਸੀ ਜੋ ਹੋਰ ਕਿਸੇ ਦੇਸੀ ਰਾਜੇ ਵਿੱਚ ਨਹੀਂ ਸੀ। ਅੱਗੇ ਮੂਰ ਕਰਾਫਟ ਕਹਿੰਦਾ, ਮੈਂ ਏਸ਼ੀਆ ਭਰ ਵਿੱਚ ਸ਼ੇਰੇ ਪੰਜਾਬ ਰਣਜੀਤ ਸਿੰਘ ਜਿਹਾ ਪ੍ਰਵੀਨ ਹੁਕਮਰਾਨ ਨਹੀਂ ਵੇਖਿਆ। ਕੈਪਟਨ ਮਰੇ ਕਹਿੰਦਾ, ਅਸੀਂ ਰਣਜੀਤ ਸਿੰਘ ਦੀ ਵਡਿਆਈ ਕਰਨੋਂ ਰਹਿ ਨਹੀਂ ਸਕਦੇ, ਜਿਸ ਨੇ ਇਤਨੀਆਂ ਜ਼ਿਆਦਾ ਰੁਕਾਵਟਾਂ ਵਿੱਚੋਂ ਦੀ ਲੰਘ ਕੇ ਇੱਕ ਮਾਮੂਲੀ ਸਰਦਾਰੀ ਤੋਂ ਉੱਭਰ ਕੇ ਆਪਣੇ ਆਪ ਨੂੰ ਇਤਨੀ ਵੱਡੀ ਸਲਤਨਤ ਦਾ ਬਾਦਸ਼ਾਹ ਬਣਾਇਆ। ਅੱਗੇ ਮਾਰਸਮੈਨ, ਰਣਜੀਤ ਸਿੰਘ ਦੀ ਲਗਾਤਾਰ ਵੱਧ ਰਹੀ ਸ਼ਕਤੀ ਨੂੰ ਰੋਕਣ ਵਾਸਤੇ ਜੇਕਰ ਈਸਟ ਇੰਡੀਆ ਕੰਪਨੀ ਦੀ ਵੱਡੀ ਤਾਕਤ ਨੇ ਉਸ ਨੂੰ ਸਾਰੇ ਪਾਸੇ ਤੋਂ ਘੇਰਿਆ ਨਾ ਹੁੰਦਾ ਤਾਂ ਉਹ ਬਿਨਾਂ ਸ਼ੱਕ ਭਾਰਤ ਵਿੱਚ ਇੱਕ ਫਖਰਯੋਗ ਨਵੀਂ ਬਾਦਸ਼ਾਹਤ ਕਾਇਮ ਕਰ ਸਕਦਾ ਸੀ। ਅੱਗੇ ਲੈਪਲ ਗ੍ਰਿਫਨ ਲਿਖਦਾ, Maharaja Ranjit Singh ਸੱਚਮੁੱਚ ਸੰਸਾਰ ਦੇ ਉਹਨਾਂ ਗੈਰ ਮਾਮੂਲੀ ਮਨੁੱਖਾਂ ਵਿੱਚੋਂ ਹੋਇਆ ਹੈ ਜਿਨ੍ਹਾਂ ਨੇ ਸੰਸਾਰ ਦੀ ਰਾਜਨੀਤੀ ਦਾ ਤਖਤਾ ਪਲਟ ਦਿੱਤਾ। ਜੇ ਅੰਗਰੇਜ਼ ਸਮੇਂ ਸਿਰ ਉਸ ਨੂੰ ਨਾ ਰੋਕਦੇ ਤਾਂ ਉਹ ਦਿੱਲੀ ਤੱਕ ਜਾਂ ਇਸ ਤੋਂ ਵੀ ਅੱਗੇ ਤੱਕ ਆਪਣੇ ਰਾਜ ਦੀਆਂ ਹੱਦਾਂ ਵਧਾ ਸਕਦਾ ਸੀ। ਡਬਲਿਊ ਸੀ ਔਸਬਰਨ, ਇਹ ਇੱਕ ਲਿਖਾਰੀ ਹੈ। ਅੱਗੇ ਇਹ ਕਹਿੰਦਾ, ਇਹ ਠੀਕ ਹੈ ਕਿ ਰਣਜੀਤ ਸਿੰਘ ਤੇਗ ਦੇ ਬਲ ਨਾਲ ਹਕੂਮਤ ਚਲਾਉਂਦਾ ਹੈ। ਇਨਸਾਫ ਨਾਲ ਇਹ ਕਹਿਣ ਤੇ ਅਸੀਂ ਮਜਬੂਰ ਹਾਂ ਕਿ ਆਹਮਣੇ ਸਾਹਮਣੇ ਵਾਲੀ ਲੜਾਈ ਤੋਂ ਬਿਨਾਂ ਉਸਨੇ ਕਦੀ ਕਿਸੇ ਦੀ ਜਾਨ ਨਹੀਂ ਲਈ, ਕਿਸੇ ਨੂੰ ਫਾਂਸੀ ਨਹੀਂ ਲਾਇਆ। ਰਣਜੀਤ ਸਿੰਘ ਦੀ ਜਾਨ ਲੈਣ ਵਾਲੇ ਹਤਿਆਰਿਆਂ ਨੂੰ ਵੀ ਰਣਜੀਤ ਸਿੰਘ ਨੇ ਮੌਤ ਦੀ ਸਜ਼ਾ ਨਹੀਂ ਦਿੱਤੀ। ਬਹੁਤ ਸਾਰੇ ਰਾਜਿਆਂ ਨਾਲੋਂ ਰਣਜੀਤ ਸਿੰਘ ਦੇ ਰਾਜ ਵਿੱਚ ਜਬਰ ਜ਼ੁਲਮ ਉੱਕਾ ਹੀ ਨਹੀਂ ਸੀ, ਜਾਂ ਕਹਿ ਲਈਏ ਬਹੁਤ ਘੱਟ ਸੀ। ਅੱਗੇ ਜਨਰਲ ਜਾਨ ਗੋਰਡਨ ਲਿਖਦਾ, ਰਣਜੀਤ ਸਿੰਘ ਦੇ ਅਧੀਨ ਚੱਲ ਰਿਹਾ ਰਾਜ ਮੁਕੰਮਲ ਸ਼ਾਂਤੀ ਵਾਲਾ ਰਾਜ ਕਿਹਾ ਜਾ ਸਕਦਾ ਹੈ। ਅਜਿਹਾ ਰਾਜ ਪੰਜਾਬ ਵਿੱਚ ਪਹਿਲਾਂ ਕਦੇ ਨਹੀਂ ਆਇਆ ਸੀ।
ਐਚ ਈ ਫੇਨ ਲਿਖਦਾ ਹੈ, ਇਹ ਗੋਰਾ ਅੰਗਰੇਜ਼ੀ ਫੌਜਾਂ ਦੇ ਚੀਫ ਕਮਾਂਡਰ ਦਾ ਸੈਕਟਰੀ ਸੀ। ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਵਿੱਚ ਵੀ ਆਇਆ ਸੀ। ਇਹ ਲਿਖਦਾ ਹੈ, ਰਣਜੀਤ ਸਿੰਘ ਨੂੰ ਉਸ ਦੀ ਪਰਜਾ ਬਹੁਤ ਪਿਆਰ ਕਰਦੀ ਹੈ। ਪਹਿਲਾਂ ਹੋ ਚੁੱਕੇ ਬਾਦਸ਼ਾਹਾਂ ਨਾਲੋਂ ਉਦਾਰ ਚਿੱਤ, ਨੇਕ ਤੇ ਇਨਸਾਫ ਕਰਨ ਵਾਲਾ ਬਾਦਸ਼ਾਹ ਮੰਨਦੀ ਹੈ। ਰਣਜੀਤ ਸਿੰਘ ਨੂੰ ਵੱਡੇ ਬਜ਼ੁਰਗ ਵੀ ਪਿਆਰ ਕਰਦੇ ਹਨ, ਸਗੋਂ ਛੋਟੇ-ਛੋਟੇ ਬੱਚੇ ਵੀ ਕਿਰਪਾਲੂ ਰਾਜਾ ਕਹਿੰਦੇ ਸੁਣੀਦੇ ਹਨ। ਉਸ ਨੇ ਕਦੀ ਕਿਸੇ ਅਪਰਾਧੀ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹ ਬਿਨਾਂ ਕਿਸੇ ਨੂੰ ਸਜ਼ਾ ਦੇਣ ਦੇ ਨਿਰੀ ਤਾੜਨਾ ਨਾਲ ਹੀ ਅੱਥਰੇ ਲੋਕਾਂ ਨੂੰ ਰਾਹ ਸਿਰ ਚੱਲਣ ਲਈ ਮਜਬੂਰ ਕਰ ਦਿੰਦਾ ਹੈ। ਫਸਲਾਂ ਦਾ ਮਾਮਲਾ ਬਿਨਾਂ ਸਖਤੀ ਵਰਤਿਆਂ ਆਪਣੇ ਆਪ ਲੋਕੀ ਖਜ਼ਾਨੇ ਵਿੱਚ ਪਹੁੰਚਾ ਦਿੰਦੇ ਨੇ। ਮੇਜਰ ਹੈਨਰੀ ਲਾਰੈਂਸ ਲਿਖਦਾ ਹੈ, ਮੈਂ ਇਹ ਇਮਾਨਦਾਰੀ ਨਾਲ ਕਹਿ ਸਕਦਾ ਹਾਂ ਕਿ ਜਿਤਨਾ ਸਮਾਂ ਮੈਂ ਰਣਜੀਤ ਸਿੰਘ ਦੇ ਅਧੀਨ ਨੌਕਰੀ ਵਿੱਚ ਰਿਹਾ, ਘੱਟੋ ਘੱਟ ਹਰ ਯੂਰਪੀਅਨ ਫੌਜ ਦੇ ਮੁਲਾਜ਼ਮਾਂ ਨਾਲੋਂ ਉੱਥੇ ਮੈਂ ਘੱਟ ਗੁਲਾਮੀ ਵੇਖੀ। ਹੋਰ ਰਾਜਿਆਂ ਨਾਲੋਂ ਰਣਜੀਤ ਸਿੰਘ ਦਾ ਰਾਜ ਬਹੁਤ ਚੰਗਾ ਸੀ, ਜਿੱਥੇ ਮੈਨੂੰ ਆਪਣੀ ਜ਼ਮੀਰ ਮਾਰ ਕੇ ਕੰਮ ਨਹੀਂ ਕਰਨਾ ਪਿਆ। ਗੱਦੀ ਤੋਂ ਉਤਾਰੇ ਗਏ ਖਾਨਦਾਨਾਂ ਵਾਲੇ ਮੈਂ ਦਿੱਲੀ ਅਤੇ ਕਾਬਲ ਵਿੱਚ ਭੀਖ ਮੰਗ ਕੇ ਰੋਟੀ ਖਾਂਦੇ ਵੇਖੇ ਹਨ। ਰਣਜੀਤ ਸਿੰਘ ਨੇ ਜਿਸ ਤੋਂ ਰਾਜ ਖੋਹਿਆ, ਉਸ ਨੂੰ ਚੰਗੀ ਜਾਗੀਰ ਦਿੱਤੀ, ਸਨਮਾਨ ਨਾਲ ਰਹਿਣ ਦਿੱਤਾ। ਕੋਈ ਇੱਕ ਵੀ ਬੰਦਾ ਰਣਜੀਤ ਸਿੰਘ ਨੇ ਭੁੱਖਾ ਨਹੀਂ ਮਰਨ ਦਿੱਤਾ। ਅੱਗੇ ਮੁਹੰਮਦ ਲਤੀਫ ਲਿਖਦਾ ਹੈ, ਅਸੀਂ ਕਿਸੇ ਇਤਿਹਾਸਕ ਪੁਸਤਕ ਵਿੱਚ ਨਹੀਂ ਪੜ੍ਹਿਆ ਕਿ ਰਣਜੀਤ ਸਿੰਘ ਨੇ ਕਦੀ ਪਰਜਾ 'ਤੇ ਸਖਤੀ ਜਾਂ ਜ਼ੁਲਮ ਕੀਤਾ ਹੋਵੇ। ਅਸੀਂ ਕਿਸੇ ਤੋਂ ਨਹੀਂ ਸੁਣਿਆ ਕਿ ਉਸਨੇ ਅਪਰਾਧੀ ਦੀਆਂ ਅੱਖਾਂ ਕਢਵਾ ਦਿੱਤੀਆਂ ਹੋਣ ਜਾਂ ਕਿਸੇ ਦੇ ਹੱਥ ਪੈਰ ਕਟਵਾ ਦਿੱਤੇ ਹੋਣ ਜਾਂ ਕਿਸੇ ਨੂੰ ਤਸੀਹੇ ਦੇ ਕੇ ਮਾਰਿਆ ਹੋਵੇ। ਅੱਗੇ ਬੈਰਨ ਚਾਰਲਸ ਹਿਊਗਨ ਇਹ ਲਿਖਦਾ ਹੈ, ਰਣਜੀਤ ਸਿੰਘ ਤੋਂ ਪਹਿਲੇ ਸਮੇਂ ਵਿੱਚ ਸ਼ਾਇਦ ਅੱਗੇ ਕਦੇ ਵੀ ਕਿਸੇ ਆਦਮੀ ਨੇ ਇੰਨੀ ਘੱਟ ਸਖਤੀ ਵਰਤ ਕੇ ਵਿਸ਼ਾਲ ਰਾਜ ਕਾਇਮ ਨਹੀਂ ਕੀਤਾ ਸੀ। ਖਾਸ ਕਰਕੇ ਜਦੋਂ ਅਸੀਂ ਉਸ ਦੇ ਮੁਲਕ ਦੇ ਅਸੱਭਿਆ ਲੋਕਾਂ ਵੱਲ ਨਜ਼ਰ ਮਾਰਦੇ ਹਾਂ ਜਿਨ੍ਹਾਂ ਨਾਲ ਉਸ ਨੂੰ ਵਰਤਣਾ ਪੈਂਦਾ ਸੀ, ਅਜਿਹੇ ਅੱਖੜ ਲੋਕਾਂ ਵਿੱਚ ਉਸ ਦੀ ਨਰਮ ਹਕੂਮਤ ਹੋਰ ਵੀ ਅਨੋਖੀ ਜਾਪਦੀ ਹੈ। ਆਪਣੇ ਅਫਸਰਾਂ 'ਤੇ ਸਖਤੀ ਬਾਰੇ ਅਟਕ ਅਤੇ ਹਜ਼ਾਰੇ ਦਾ ਵੱਡਾ ਅਫਸਰ ਹੁਕਮਾ ਸਿੰਘ ਚਿਮਨੀ ਸੀ। ਉਸਨੇ ਆਪਣੀ ਨਿੱਜੀ ਰੰਜਿਸ਼ ਕਾਰਨ ਸ਼ੇਖ ਖਾਨ ਨਾਮੀ ਮੁਸਲਮਾਨ, ਜੋ ਕੋਟ ਹਸਨ ਅਲੀ ਦਾ ਵਸਨੀਕ ਸੀ, ਨੂੰ ਪੂਰੀ ਪੜਤਾਲ ਕੀਤੇ ਬਿਨਾਂ ਮੌਤ ਦੀ ਸਜ਼ਾ ਦੇ ਦਿੱਤੀ। ਜਦੋਂ ਰਣਜੀਤ ਸਿੰਘ ਨੂੰ ਇਸ ਦੀ ਫਰਿਆਦ ਕੀਤੀ ਗਈ ਤਾਂ ਉਸਨੇ ਇਮਾਨਦਾਰ ਅਫਸਰਾਂ ਤੋਂ ਪੜਤਾਲ ਕਰਵਾਈ। ਹੁਕਮਾ ਸਿੰਘ ਕਸੂਰਵਾਰ ਪਾਇਆ ਗਿਆ, ਜਿਸ ਕਾਰਨ ਇਸ ਵੱਡੇ ਅਫਸਰ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਇਸ ਦੀ ਜਾਇਦਾਦ ਵਿੱਚੋਂ ਇੱਕ ਇੱਕ ਲੱਖ ਰੁਪਈਆ ਮਰੇ ਹੋਏ ਵਿਅਕਤੀ ਦੇ ਪਰਿਵਾਰ ਨੂੰ ਦਿੱਤਾ ਗਿਆ। ਉਹਨਾਂ ਜ਼ਮਾਨਿਆਂ ਦਾ ਇੱਕ ਲੱਖ ਰੁਪਈਆ ਅੱਜ ਦੇ ਅਰਬਾਂ ਖਰਬਾਂ ਦੇ ਬਰਾਬਰ ਹੈ। ਇੱਕ ਹੋਰ ਅਫਸਰ ਨੂੰ ਰਣਜੀਤ ਸਿੰਘ ਨੇ ਕਿਹੋ ਜਿਹੀ ਸਜ਼ਾ ਦਿੱਤੀ, ਧਿਆਨ ਨਾਲ ਸੁਣੋ। ਕਸ਼ਮੀਰ ਦਾ ਇੱਕ ਅਫਸਰ ਵਿਸਾਖਾ ਸਿੰਘ ਸੀ, ਜੋ ਬਹੁਤ ਬੇਈਮਾਨ ਸੀ। ਜਦੋਂ ਰਣਜੀਤ ਸਿੰਘ ਨੂੰ ਖਬਰ ਮਿਲੀ ਤਾਂ ਇਸ ਨੂੰ ਬੰਨ੍ਹ ਕੇ ਲਾਹੌਰ ਮਹਾਰਾਜੇ ਅੱਗੇ ਪੇਸ਼ ਕੀਤਾ ਗਿਆ। ਉਸ ਕੋਲ ਜੋ ਧਨ ਸੀ ਜ਼ਬਤ ਕਰ ਲਿਆ ਗਿਆ ਤੇ ਨੌਕਰੀ ਤੋਂ ਹਟਾ ਦਿੱਤਾ। ਉਸ ਦੀ ਥਾਂ ਪ੍ਰਬੰਧ ਸੁਧਾਰਨ ਲਈ ਸ਼ੇਖ ਗੁਲਾਮ ਮਹੀਉਦੀਨ ਨੂੰ ਲਾਇਆ ਗਿਆ। ਇਹ ਵੀ ਪੈਸਾ ਇਕੱਠਾ ਕਰਨ ਲੱਗ ਪਿਆ। ਹੁਸ਼ਿਆਰਪੁਰ ਵਿਖੇ ਆਪਣੀ ਹਵੇਲੀ ਵਿੱਚ ਸਾਰਾ ਪੈਸਾ ਧਰਤੀ ਵਿੱਚ ਦੱਬ ਕੇ ਉੱਤੇ ਇਸਨੇ ਪੀਰਖਾਨਾ ਬਣਾ ਦਿੱਤਾ। ਸ਼ਿਕਾਇਤ ਹੋਣ ਤੇ ਰਣਜੀਤ ਸਿੰਘ ਨੇ ਪੜਤਾਲ ਕਰਵਾਈ। ਘਰ ਵਿੱਚ ਬਣੀ ਕਬਰ ਪੁੱਟੀ ਗਈ ਤਾਂ ਨੌ ਲੱਖ ਰੁਪਈਆ ਉਸ ਦੀ ਕਬਰ ਦੇ ਹੇਠੋਂ ਜ਼ਮੀਨ ਵਿੱਚੋਂ ਨਿਕਲਿਆ। ਮਹਾਰਾਜੇ ਨੇ ਵਿਅੰਗ ਕਰਦੇ ਹੋਏ ਆਖਿਆ ਕਿ ਤੇਰੇ ਪੀਰ ਦੀ ਭਗਤੀ ਤਪੱਸਿਆ ਬਹੁਤ ਸੀ, ਉਸ ਦੀਆਂ ਹੱਡੀਆਂ ਸੋਨੇ ਚਾਂਦੀ ਦੀਆਂ ਬਣ ਗਈਆਂ ਲੱਗਦੀਆਂ ਨੇ। ਸਾਰਾ ਪੈਸਾ ਜ਼ਬਤ ਕਰ ਲਿਆ ਗਿਆ, ਇਸ ਨੂੰ ਇਸ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਇਹ ਗੁਣ ਹੋਣੇ ਚਾਹੀਦੇ ਨੇ ਰਾਜੇ 'ਚ, ਬਾਦਸ਼ਾਹ 'ਚ, ਜਿਹੜੇ ਕਿ ਉਸ ਨੂੰ ਇੱਕ ਚੰਗਾ ਬਾਦਸ਼ਾਹ ਬਲਕਿ ਸਾਰਿਆਂ ਦਾ ਸੇਵਾਦਾਰ ਸਿੱਧ ਕਰ ਸਕਣ। ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ, ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨਾ ਆਖੀਐ ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ ਗੁਰਮੁਖ ਬੂਝੇ ਸੋ ਨਿਹਚਲ ਹੋਈ। ਪੰਨਾ ਦਸ ਸੌ ਅਠਾਸੀ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।